ਮਾਰਕਸ ਤੋਂ ਪਹਿਲਾਂ ਦੁਨੀਆ ਦੇ ਕਿਸੇ ਇਨਸਾਨ ਨੇ ਇਹ ਨਹੀਂ ਕਦੀ ਸਾਨੂੰ ਦੱਸਿਆ ਇੱਕ ਲੁਟੇਰਾ ਢਾਂਚਾ, ਦਬਾਊ ਢਾਂਚਾ, ਲੋਕਾਂ ਦਾ ਅੱਤਿਆਚਾਰ ਕਰਨ ਵਾਲਾ ਢਾਂਚਾ ਕੋਈ, ਉਹਨੂੰ ਬਦਲਣਾ ਕਿੱਦਾਂ ਆ। ਸੰਸਾਰ ਹੈ ਜਿਹਦੇ 'ਚ ਗਰੀਬੀ ਆ, ਭੁੱਖਮਰੀ ਆ, ਇਹਨੂੰ ਬਦਲਣਾ ਕਿੱਦਾਂ ਹੈ ਕਿ ਇਹ ਗੱਲ ਕਿੱਦਾਂ ਹੋਵੇ ਹੱਲ। ਕਮਿਊਨਿਸਟ ਦੋ ਤਰ੍ਹਾਂ ਬਣਦਾ ਮੇਰੇ ਹਿਸਾਬ ਨਾਲ। ਤਾਂ ਉਹਦੀਆਂ ਆਪਣੀਆਂ ਹਾਲਤਾਂ ਕੀ ਆ, ਉਹਦੇ ਤੋਂ ਪਰੇਸ਼ਾਨ ਹੁੰਦਾ ਆ, ਆਲੇ ਦੁਆਲੇ ਤੋਂ ਹੁੰਦਾ ਸਿੱਖਦਾ ਆ, ਆਪਣੀਆਂ ਹਾਲਤਾਂ ਨੂੰ ਆਲੇ ਦੁਆਲੇ ਨਾਲ ਮੇਲ ਕੇ ਦੇਖਦਾ ਆ, ਉਹਦੇ 'ਚ ਫਿਰ ਇਹਦੇ ਤੋਂ ਮੁਸ਼ਕਲ ਹਾਲਤਾਂ 'ਚੋਂ ਨਿਕਲਣ ਦਾ ਜਗਿਆਸਾ ਜਾਗਦੀ ਉਹਦੇ 'ਚ। ਸਮੇਂ 'ਚ ਮੈਂ SFI ਦਾ ਮੈਂਬਰ ਬਣਿਆ, ਉਸ ਸਮੇਂ ਸੰਸਾਰ ਵਿੱਚ ਸਮਾਜਵਾਦੀ ਪ੍ਰਬੰਧ ਦੀਆਂ ਚੜ੍ਹਤਾਂ ਸਨ। ਭਾਰਤ ਵਿੱਚ ਸੋਵੀਅਤ ਯੂਨੀਅਨ ਦੀ ਮਦਦ ਨਾਲ ਬੜਾ ਆਰਥਿਕ ਵਿਕਾਸ 'ਚ ਮਦਦ ਮਿਲ ਰਹੀ ਸੀ। ਉਹ ਸਮਾਂ ਸੀ ਜਦੋਂ ਇਸ ਲਹਿਰ ਦੇ, ਖੱਬੀ ਲਹਿਰ ਦੀਆਂ ਚੜ੍ਹਤਾਂ ਸਨ ਅਤੇ ਇਸ ਲਈ ਖੱਬੀ ਲਹਿਰ ਦਾ ਮੈਂਬਰ ਬਣਨਾ ਇੱਕ ਮਾਣ ਵਾਲੀ ਗੱਲ ਸਮਝਿਆ ਜਾਂਦਾ ਸੀ। College jalandhar 'ਚ ਸਿਰਫ ਇੱਕੋ ਹੀ ਵਿਦਿਆਰਥੀ ਜਿਹੜਾ ਮੋਟਰਸਾਈਕਲ 'ਤੇ ਆਉਂਦਾ ਹੁੰਦਾ ਸੀ, ਬਾਕੀ ਸਾਰੇ ਅਸੀਂ ਸਾਈਕਲਾਂ ਵਾਲੇ ਸਾਂ। ਅਤੇ ਸਰਮਾਏਦਾਰੀ ਨੇ ਉਹਦਾ ਲਾਹਾ ਲੈ ਕੇ ਇੱਕ ਸੰਸਾਰੀਕਰਨ, ਉਦਾਰੀਕਰਨ ਅਤੇ ਨਿੱਜੀਕਰਨ ਦਾ ਨਾਅਰਾ ਦੇ ਦਿੱਤਾ। ਸੰਸਾਰੀਕਰਨ ਦੇ ਪਰਦੇ ਥੱਲੇ ਉਹਨੇ ਵਹਿਮ ਪਾ ਦਿੱਤਾ ਵੀ ਹੁਣ ਤਾਂ ਤੁਹਾਨੂੰ ਦੁਨੀਆ ਭਰ ਦੀਆਂ ਓਪਰਚੁਨਿਟੀ ਮਿਲਣਗੀਆਂ, ਜਿੱਥੇ ਮਰਜ਼ੀ ਜਾ ਕੇ ਕੰਮ ਕਰੋ, ਤੁਹਾਡਾ ਤਾਂ ਮਾਣ ਸਤਿਕਾਰ ਹੀ ਬਹੁਤ ਬਣ ਜਾਣਾ। ਹਾਲਾਂਕਿ ਇਸ ਜਿਹੜਾ ਉਦਾਰੀ ਸੰਸਾਰੀਕਰਨ ਆ, ਇਹ ਪਹਿਲਾਂ ਤੋਂ ਹੀ ਹੈ ਸਰਮਾਏਦਾਰੀ ਦਾ। ਈਸਟ ਇੰਡੀਆ ਕੰਪਨੀ ਭਾਰਤ ਵਿੱਚ ਸੰਸਾਰੀਕਰਨ ਦੇ ਤਹਿਤ ਹੀ ਆਈ ਸੀ। ਹਾਲਾਂਕਿ ਸੰਸਾਰੀਕਰਨ ਨਵਾਂ ਸ਼ਬਦ ਨਹੀਂ ਹੈ, ਪਰ ਉਹਨੇ ਇੱਦਾਂ ਪੇਸ਼ ਕੀਤਾ ਲੋਕਾਂ ਨੂੰ ਵੀ ਸੰਸਾਰੀਕਰਨ ਦੇ ਨਾਲ ਤਾਂ ਵਿਦਿਆਰਥੀ ਜਿਹੜੇ ਮੁੰਡੇ ਪੜ੍ਹਨਗੇ ਉਹ ਤਾਂ ਕਮਾਲ ਹੋ ਜਾਣਗੇ ਬਹਿ ਕੇ। ਜਿਹੜਾ ਅੱਤਵਾਦ ਦਾ ਕਾਲਾ ਦੌਰ ਚੱਲਿਆ, ਉਹਨੇ ਵਿਦਿਆਰਥੀ ਲਹਿਰ ਨੂੰ ਪ੍ਰਭਾਵਿਤ ਬਹੁਤ ਕੀਤਾ। ਮਤਲਬ ਕਾਲਜਾਂ ਦੇ ਵਿੱਚ ਮੁੰਡੇ ਅੱਤਵਾਦੀਆਂ ਦੀਆਂ ਗੱਲਾਂ ਕਰਨ ਲੱਗ ਪਏ, ਫਿਰ ਖਾੜਕੂਪਣਾ ਆ ਗਿਆ, ਹਥਿਆਰ ਰੱਖਣ ਲੱਗ ਪਏ। ਜਿੱਦਾਂ ਤੁਸੀਂ ਕਿਹਾ ਵੀ ਗੈਂਗਸਟਰ ਬਣਨ ਲੱਗ ਪਏ। ਹੁਣ ਉਦੋਂ ਬਾਅਦ ਜਦੋਂ ਉਹ ਲਹਿਰ ਘਟੀ ਆ, ਹੁਣ ਉਹੀ ਹਥਿਆਰਾਂ ਦਾ ਰੂਪ ਗੈਂਗਸਟਰਾਂ ਕੋਲ ਚਲਾ ਗਿਆ। ਹਥਿਆਰ ਉਹੀ ਹੈ, ਪਹਿਲਾਂ ਉਹ ਵਰਤਦੇ ਸਨ, ਹੁਣ ਗੈਂਗਸਟਰ ਵਰਤੀ ਜਾਂਦੇ ਆ। ਪੂੰਜੀਵਾਦ ਲੋਕਾਂ ਨੂੰ ਕੰਮ ਨਹੀਂ ਦੇ ਸਕਦਾ, ਭਾਵੇਂ ਉਹ ਕੈਨੇਡਾ ਦਾ ਪੂੰਜੀਵਾਦ ਹੈ, ਚਾਹੇ ਭਾਰਤ ਦਾ ਪੂੰਜੀਵਾਦ ਹੈ। ਹੁਣ ਦੁਬਾਰਾ ਫਿਰ ਵਿਦਿਆਰਥੀ ਲਹਿਰ 'ਚ ਮੈਨੂੰ ਲੱਗਦਾ ਮੋੜਾ ਆਏਗਾ।
ਤੁਹਾਡਾ ਇੱਕ ਇੰਟਰਵਿਊ ਲੈਣ ਜਾ ਰਹੇ ਹਾਂ ਜਿਹਦੇ ਵਿੱਚ ਤੁਹਾਡੀ ਇੱਕ ਕਿਤਾਬ ਆਈ ਹੈ ਕਿਣਵਿਣ, ਜਿਹਦਾ ਕਾਫੀ ਚਰਚਾ ਹੈ, ਨੌਜਵਾਨ ਤੇ ਖੱਬੀ ਲਹਿਰ ਦੇ ਨਾਲ ਸੰਬੰਧਿਤ ਲੋਕ ਲਗਾਤਾਰ ਇਹਨੂੰ ਪੜ੍ਹ ਰਹੇ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਉਹਦੇ ਬਾਰੇ ਤੇ ਤੁਹਾਡੇ ਬਾਰੇ ਥੋੜ੍ਹਾ ਕੁਝ, ਤਾਂ ਕਿ ਜਿਹੜੇ ਨਵੀਂ ਯੰਗ ਪੀੜ੍ਹੀ ਹੈ ਉਹਨੂੰ ਪਤਾ ਲੱਗ ਸਕੇ ਵੀ ਪੁਰਾਣੇ ਸਮਿਆਂ ਤੋਂ ਲੈ ਕੇ ਪੰਜਾਬ ਦੇ ਵਿੱਚ ਖੱਬੀ ਲਹਿਰ ਕੀ ਹੈ, ਉਸ ਖੱਬੀ ਲਹਿਰ ਦੇ ਵਿੱਚ ਲੜਦੇ ਲੋਕ, ਉਹਨਾਂ ਦਾ ਯੋਗਦਾਨ ਕਿੱਦਾਂ ਰਿਹਾ ਤੇ ਕਿੱਦਾਂ ਦੀ ਆਗੂ ਭੂਮਿਕਾ ਉਹਦੇ ਵਿੱਚ ਤੁਹਾਡੀ ਰਹੀ ਹੈ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਕਾਮਰੇਡ ਕਿਵੇਂ ਬਣੇ?
ਕਮਿਊਨਿਸਟ ਵਿਚਾਰਧਾਰਾ ਇੱਕ ਨਿਵੇਕਲੀ ਵਿਚਾਰਧਾਰਾ ਆ। ਮਾਰਕਸ ਤੋਂ ਪਹਿਲਾਂ ਦੁਨੀਆ ਦੇ ਕਿਸੇ ਇਨਸਾਨ ਨੇ ਇਹ ਨਹੀਂ ਕਦੀ ਸਾਨੂੰ ਦੱਸਿਆ ਵੀ ਇੱਕ ਲੁਟੇਰਾ ਢਾਂਚਾ, ਦਬਾਊ ਢਾਂਚਾ, ਲੋਕਾਂ ਦਾ ਅੱਤਿਆਚਾਰ ਕਰਨ ਵਾਲਾ ਢਾਂਚਾ ਕੋਈ, ਉਹਨੂੰ ਬਦਲਣਾ ਕਿੱਦਾਂ ਆ। ਇਹ ਬਦਲਣ ਦਾ ਰਾਹ ਦੁਨੀਆ ਦਾ ਪਹਿਲਾ ਮਨੁੱਖ ਹੋਇਆ ਜਿਹਨੇ, ਕਾਰਲ ਮਾਰਕਸ ਜਿਹਦਾ ਨਾਂ ਸੀ, ਜਰਮਨ ਦਾ ਜੰਮਪਲ ਸੀ, ਜਿਹਨੇ ਦੁਨੀਆ ਦਾ ਮਹਾਨ ਵਿਦਵਾਨ ਹੋਇਆ, ਕਮਿਊਨਿਸਟ ਕਹਿ ਲਓ, ਇਨਕਲਾਬੀ ਕਹਿ ਲਓ, ਦਾਰਸ਼ਨਿਕ ਕਹਿ ਲਓ, ਉਹਨੇ ਇਹ ਪਹਿਲੀ ਵਾਰੀ ਗੱਲ ਕਹੀ। ਉਹ ਜਦੋਂ ਗੱਲ ਕੰਨਾਂ 'ਚ ਪੈਂਦੀ ਸੀ, ਇਹ ਗੱਲ ਜਦੋਂ ਸ਼ੁਰੂਆਤੀ ਦੌਰ 'ਚ ਪੜ੍ਹਦੇ ਹਾਂ ਕਾਲਜ 'ਚ, ਤਾਂ ਉਤਸੁਕਤਾ ਜਾਗਦੀ ਸੀ ਵੀ ਇਹ ਜਿਹੜਾ ਸੰਸਾਰ ਹੈ ਜਿਹਦੇ 'ਚ ਗਰੀਬੀ ਹੈ, ਭੁੱਖਮਰੀ ਹੈ, ਇਹਨੂੰ ਬਦਲਣਾ ਕਿੱਦਾਂ ਹੈ, ਕਿ ਇਹ ਗੱਲ ਕਿੱਦਾਂ ਹੋਵੇ ਹੱਲ। ਇਹ ਫਿਰ ਥੋੜ੍ਹਾ ਜਿਹਾ ਗੱਲ ਪ੍ਰਭਾਵਿਤ ਕਰਦੀ ਸੀ। ਕਮਿਊਨਿਸਟ ਦੋ ਤਰ੍ਹਾਂ ਬਣਦਾ ਮੇਰੇ ਹਿਸਾਬ ਨਾਲ। ਇੱਕ ਤਾਂ ਉਹਦੀਆਂ ਆਪਣੀਆਂ ਹਾਲਤਾਂ ਕੀ ਹੈ, ਉਹਦੇ ਤੋਂ ਪਰੇਸ਼ਾਨ ਹੁੰਦਾ ਆ, ਆਲੇ ਦੁਆਲੇ ਤੋਂ ਹੁੰਦਾ ਸਿੱਖਦਾ ਆ, ਆਪਣੀਆਂ ਹਾਲਤਾਂ ਨੂੰ ਆਲੇ ਦੁਆਲੇ ਨਾਲ ਮੇਲ ਕੇ ਦੇਖਦਾ ਆ, ਉਹਦੇ 'ਚ ਫਿਰ ਇਹਦੇ ਤੋਂ ਮੁਸ਼ਕਲ ਹਾਲਤਾਂ 'ਚੋਂ ਨਿਕਲਣ ਦਾ ਜਗਿਆਸਾ ਜਾਗਦੀ ਉਹਦੇ 'ਚ, ਉਹ ਫਿਰ ਕਮਿਊਨਿਸਟ ਲਹਿਰ ਵੱਲ ਖਿੱਚਿਆ ਆ ਸਕਦਾ ਅੱਜ ਦੇ ਸਮੇਂ 'ਚ, ਕਿਉਂਕਿ ਕਮਿਊਨਿਸਟ ਵਿਚਾਰਧਾਰਾ ਇੱਕ ਪ੍ਰਚਲਿਤ ਵਿਚਾਰਧਾਰਾ ਹੈ। ਦੂਜਾ ਕਾਰਨ ਇਹ ਹੁੰਦਾ ਹੈ ਵੀ ਉਹਨੇ ਆਪਣੀ ਪੜ੍ਹਾਈ ਕੀਤੀ ਹੋਵੇ, ਗਿਆਨ ਹਾਸਲ ਕਰ ਲਿਆ ਹੋਵੇ, ਜਿੱਦਾਂ ਭਗਤ ਸਿੰਘ ਉਹਨਾਂ ਨੇ ਆਪਣੀ ਜ਼ਿੰਦਗੀ ਨਾਲ ਤਾਂ ਉਹਨਾਂ ਦੇ ਕੋਈ ਨਹੀਂ ਵਾਪਰਿਆ ਗੁਰਬਤ ਦੇ ਮਾਰੇ, ਲੇਕਿਨ ਗਿਆਨ ਹਾਸਲ ਕਰ ਲਿਆ। ਇਸੇ ਤਰ੍ਹਾਂ ਮਾਰਕਸ ਨੇ ਗਿਆਨ ਹਾਸਲ ਕਰ ਲਿਆ। ਭਾਵ ਮੇਰਾ ਵੀ ਗਿਆਨ ਹਾਸਲ ਕਰਕੇ ਕਮਿਊਨਿਸਟ ਬਣ ਸਕਦਾ, ਤੇ ਮੇਰਾ ਕਮਿਊਨਿਸਟ ਬਣਨਾ ਦੋਨਾਂ ਗੱਲਾਂ ਦੇ ਸੁਮੇਲ ਆ। ਪਹਿਲਾ ਤਾਂ ਵੱਡਾ ਗੱਲ ਇਹ ਵੀ ਮੇਰੀ ਆਰਥਿਕ ਤੰਗੀਆਂ ਨੇ ਮੈਨੂੰ ਇਸ ਪਾਸੇ ਤੋਰਨ ਦਾ ਮਨ ਬਣਾਇਆ। ਮੈਂ ਬਹੁਤ ਸਾਰੀਆਂ ਸਮਾਜਿਕ ਜ਼ਬਰ ਦੀਆਂ ਕਹਾਣੀਆਂ, ਬਹੁਤ ਸਾਰੀਆਂ ਆਰਥਿਕ ਪਰੇਸ਼ਾਨੀਆਂ, ਬਹੁਤ ਸਾਰੀਆਂ ਬੇਇੱਜ਼ਤ ਕਰਨ ਵਾਲੀਆਂ ਘਟਨਾਵਾਂ ਵੀ ਮੈਂ ਜ਼ਿੰਦਗੀ ਦੇਖੀਆਂ ਆ। ਉਹ 'ਚੋਂ ਨਿਕਲਣ ਦਾ ਮੈਂ ਬਹੁਤ ਯਤਨ ਕੀਤਾ ਵੱਖ-ਵੱਖ ਢੰਗਾਂ ਨਾਲ, ਪਰ ਮੈਨੂੰ ਰਾਹ ਨਹੀਂ ਲੱਭਿਆ। ਤੇ ਜਦੋਂ ਫਿਰ ਰਾਹ ਲੱਭਿਆ, ਕੁਝ ਕੁ ਕਿਤਾਬਾਂ ਪੜ੍ਹ ਕੇ ਲੱਭਿਆ ਵੀ ਕਮਿਊਨਿਸਟ ਹੋਣਾ ਹੀ, ਕਮਿਊਨਿਸਟ ਹੋ ਕੇ ਹੀ ਤੁਸੀਂ ਉਸ ਰਾਹ ਦੇ ਉੱਤੇ ਜਾ ਸਕਦੇ ਹੋ ਤੇ ਐਸਾ ਸਮਾਜ ਸਿਰਜ ਸਕਦੇ ਹੋ। ਇਸ ਲਈ ਇਹਨਾਂ ਦੋਨਾਂ ਹਾਲਤਾਂ ਨੇ ਮੈਨੂੰ ਕਮਿਊਨਿਸਟ ਪਾਰਟੀ 'ਚ, CPIM ਦੇ ਵਿੱਚ 1970 'ਚ ਮੈਂ ਇਹਦਾ ਮੈਂਬਰ ਬਣਿਆ, ਮੈਨੂੰ ਪ੍ਰੇਰਿਤ ਕੀਤਾ। ਜਦੋਂ ਮੈਂ ਉੱਥੇ ਹਾਲੇ ਸ਼ਾਇਦ ਮੈਂ ਪਲੱਸ 12ਵੀਂ ਜਮਾਤ ਉਦੋਂ ਹੁੰਦੀ ਸੀ, ਪ੍ਰੀ ਯੂਨੀਵਰਸਿਟੀ ਤੋਂ ਬਾਅਦ BA part 1, ਉਸ ਸਮੇਂ 'ਚ ਮੈਂ ਇਹ ਪਾਰਟੀ ਮੈਂਬਰ ਬਣਿਆ।
ਮੈਂਬਰ ਬਣਨ ਤੋਂ ਬਾਅਦ ਤੁਹਾਡਾ ਪਹਿਲਾ ਜਿਹੜਾ ਹੈ ਕਾਰਜ ਖੇਤਰ ਕੀ ਰਿਹਾ ਹੈ?
ਮੇਰਾ ਜੇ ਸ਼ੁਰੂਆਤੀ ਦੌਰ ਮੈਂ ਸਮਝਦਾ ਕਿ ਮੈਂ ਵਿਦਿਆਰਥੀ ਲਹਿਰ 'ਚ ਕੰਮ ਕੀਤਾ। SFI ਉਸ ਵੇਲੇ ਹਾਲੇ ਸ਼ੁਰੂਆਤੀ ਦੌਰ ਵਿੱਚ ਸੀ, ਪਰ ਉਹਦਾ ਨਾਮ ਬਣਦਾ ਜਾ ਰਿਹਾ ਸੀ। ਉਸ SFI 'ਚ ਕੰਮ ਕਰਦਿਆਂ ਸਟੂਡੈਂਟ ਹੋਣ ਦੇ ਨਾਤੇ ਮੈਂ ਬਹੁਤ ਸਾਰੇ ਲੋਕਲ ਲੜਾਈਆਂ 'ਚ ਵੀ ਲੜਿਆ। ਬੱਸ ਕਿਰਾਇਆਂ 'ਚ ਵਿਦਿਆਰਥੀਆਂ ਨੂੰ ਫਾਇਦਾ ਮਿਲੇ, ਕੋਈ ਉਹਨਾਂ ਨੂੰ ਸਬਸਿਡੀ ਮਿਲੇ। ਉਸ ਲੜਾਈ ਵਿੱਚ ਵੀ ਮੈਂ ਰਿਹਾ ਨਾਲ ਔਰ ਮੈਨੂੰ 5-6 ਵਾਰੀ ਜੇਲ੍ਹ ਜਾਣ ਦਾ ਮੌਕਾ ਵੀ ਮਿਲਿਆ ਵਿਦਿਆਰਥੀ ਨਾਤੇ। ਪਰ ਵਿਦਿਆਰਥੀ ਹੁੰਦਿਆਂ ਹੋਇਆਂ SFI 'ਚ ਕੰਮ ਕਰਦਿਆਂ ਕਰਦਿਆਂ ਮੈਂ ਨੌਜਵਾਨ ਸਭਾ ਦੀਆਂ ਸਰਗਰਮੀਆਂ ਸ਼ੁਰੂ ਕਰਤੀਆਂ ਸਨ। ਦਿਨੇ SFI ਦਾ ਕੰਮ ਕਰਨਾ, ਰਾਤ ਨੂੰ ਕਿਸੇ ਪਿੰਡ ਚੱਲ ਕੇ ਚਲੇ ਜਾਣਾ, ਇਸ ਤਰ੍ਹਾਂ ਦਾ ਮੇਰੇ ਇੱਕ ਸ਼ੁਰੂਆਤੀ ਦੌਰ ਮੇਰਾ ਵਿਦਿਆਰਥੀ ਲਹਿਰ ਵਿੱਚ ਤੇ ਨੌਜਵਾਨ ਲਹਿਰ ਵਿੱਚ ਹੋਇਆ।
ਤੇ ਇਹਦੇ ਤੋਂ ਬਾਅਦ ਜਦੋਂ ਤੁਸੀਂ SFI 'ਚ ਕੰਮ ਕੀਤਾ, ਬਤੌਰ ਸਧਾਰਨ ਕਾਡਰ ਤੁਸੀਂ ਸਧਾਰਨ ਮੈਂਬਰ ਕੰਮ ਕੀਤਾ ਜਾਂ ਕਿਸੇ ਵੱਡੇ ਅਹੁਦੇ ਦੇ ਉੱਪਰ ਵੀ ਰਹੇ ਤੁਸੀਂ?
ਮੈਨੂੰ ਤਾਂ ਇੱਕ ਤਜਰਬਾ ਆ ਵੀ ਮੈਨੂੰ ਮੈਂਬਰ ਬਣਨ ਲਈ ਵੀ ਬੜਾ ਸੰਘਰਸ਼ ਕਰਨਾ ਪਿਆ SFI ਦਾ। ਫਗਵਾੜੇ ਕਾਲਜ 'ਚ ਮੈਂ ਜਦੋਂ ਪੜ੍ਹਦਾ ਸਾਂ, ਮੈਨੂੰ ਪਤਾ ਲੱਗਾ ਮੈਂਬਰਸ਼ਿਪ SFI ਦੀ ਹੁੰਦੀ ਹੈ। ਮੈਂ ਉਨੇ ਕੁ ਪੈਸੇ ਲੈ ਕੇ ਮੈਂ ਘੁੰਮਦਾ ਰਿਹਾ ਅਤੇ ਇੱਕ ਆਗੂਆਂ ਨੂੰ ਕਿਹਾ, ਮੈਨੂੰ ਮੈਂਬਰ ਬਣਾ ਲਓ। ਉਹਨਾਂ ਨੇ ਬੜੇ ਪਿਆਰ ਨਾਲ, ਸਤਿਕਾਰ ਨਾਲ ਕਿਹਾ ਵੀ ਨਹੀਂ ਜੀ, ਹਾਲੇ ਤੁਹਾਡੀ ਪਰਖ ਕਰਨੀ ਅਸੀਂ। ਮੈਨੂੰ ਇੱਦਾਂ ਲੱਗਾ ਵੀ ਇਹ ਵੀ ਇੱਕ ਵੱਡਾ ਇਮਤਿਹਾਨ ਆ। ਇਸ ਲਈ ਲਾਜ਼ਮੀ ਮੈਂ ਇਸ ਮੈਂਬਰ ਪਹਿਲਾਂ ਬਣਿਆ, ਸਿੰਪਲ ਮੈਂਬਰ ਬਣਿਆ। ਮੈਨੂੰ ਕੋਈ ਅਹੁਦੇਦਾਰੀ ਦਾ ਮਸਲਾ ਹੀ ਨਹੀਂ ਸੀ ਹੈ, ਪਰ ਨਾਅਰੇ ਮਾਰਨ ਦੇ ਨਾਲ ਮੈਂ ਮੈਂਬਰ ਤੋਂ ਥੋੜ੍ਹਾ ਜਿਹਾ ਲੋਕਾਂ ਦੀ ਨਿਗਾਹ 'ਚ ਆ ਗਿਆ ਵੀ ਨਾਅਰੇ ਮਾਰਨ ਵਾਲਾ ਬੰਦਾ ਆ। ਮੈਨੂੰ ਕਦੇ ਕਵਿਤਾ ਬੋਲਣ ਦਾ ਵੀ ਸ਼ੌਕ ਸੀ, ਮੈਂ ਉਹ ਕਵਿਤਾ ਇੱਕ ਦੋ ਬੋਲੀਆਂ, ਉਹਦੇ ਨਾਲ ਹੋਰ ਮੇਰਾ ਥੋੜ੍ਹਾ ਜਿਹਾ ਹੋ ਗਿਆ ਵੀ ਯਾਰ ਇਹ ਕੋਈ ਹੈ ਇਸ ਤਰ੍ਹਾਂ, ਇਹਦੇ 'ਚ ਕਮਿਊਨਿਸਟਾਂ ਵਾਲੀ ਗੱਲ ਹੋ ਸਕਦੀ ਹੈ, SFI ਵਾਲੀ ਗੱਲ ਹੋ ਸਕਦੀ ਹੈ। ਫਿਰ ਤੀਜੀ ਗੱਲ ਇਹ ਆ ਬਈ ਮੈਨੂੰ ਜਿਹੜੇ ਪ੍ਰੋਫੈਸਰ ਸਨ, ਸੰਤ ਸਿੰਘ ਸੇਖੋਂ ਹੋਰੀ, ਰਘਬੀਰ ਸਿੰਘ ਹੋਰੀ, ਉਹਨਾਂ ਨੇ ਵੀ ਪ੍ਰੇਰਨਾ ਕੀਤੀ ਹੈ, ਉਹਨਾਂ ਦੇ ਰਾਹੀਂ ਵੀ ਬਣਿਆ ਮੈਂ। ਤਾਂ ਮੇਰਾ ਸੀ ਵੀ ਸ਼ੁਰੂਆਤੀ ਦੌਰ ਬਹੁਤ ਸਧਾਰਨ ਮੈਂਬਰ ਬਣ ਕੇ ਕੀਤਾ ਆ। ਫਿਰ ਮੈਂ ਕੰਮ ਕਰਦਾ ਕਰਦਾ ਮੈਂ ਸਭਾ ਦਾ ਵੀ, ਨੌਜਵਾਨ ਸਭਾ ਪੰਜਾਬ ਦਾ ਵੀ ਔਰ SFI ਦਾ ਵੀ, ਮੈਂ ਪੰਜਾਬ ਦਾ ਜੁਆਇੰਟ ਸੈਕਟਰੀ ਰਿਹਾ, ਦੋਨਾਂ ਦਾ ਜੁਆਇੰਟ ਸੈਕਟਰੀ ਰਿਹਾ ਮੈਂ। ਮੈਨੂੰ ਸ਼ੁਰੂਆਤ ਤੋਂ ਕਰਕੇ ਅਤੇ ਫਿਰ ਹੌਲੀ ਹੌਲੀ ਮੈਂ ਪੰਜਾਬ ਦਾ ਅਹੁਦਾ ਦਿੱਤਾ ਗਿਆ, ਪਰ ਮੈਂ ਇੱਕ ਸਧਾਰਨ ਵਰਕਰ ਵਾਂਗਰ ਹੀ ਮਿਹਨਤ ਕਰਕੇ ਕੰਮ ਕੀਤਾ ਆ।
ਕਮਲ, ਤੁਸੀਂ ਆਪਣੀ ਸ਼ੁਰੂਆਤ ਦੇ ਵਿੱਚ ਇਹ ਕਿਹਾ ਕਿ ਉਸ ਸਮੇਂ SFI ਦਾ ਜਾਂ ਸਟੂਡੈਂਟ ਯੂਨੀਅਨ ਦਾ ਮੈਂਬਰ ਬਣਨ ਦੇ ਲਈ ਵੀ ਤੁਸੀਂ ਆਪ ਪੈਸੇ ਇਕੱਠੇ ਕਰਕੇ ਜਾਂ ਮਗਰ ਜਾਂਦੇ ਰਹੇ। ਅੱਜ ਅਜਿਹਾ ਦੌਰ ਨਹੀਂ। ਅੱਜ ਜੋ ਅਸੀਂ ਦੇਖਦੇ ਹਾਂ ਵੀ ਪੰਜਾਬ ਦੇ ਕਾਲਜਾਂ ਦੇ ਵਿੱਚ, ਜਦੋਂ ਕਿਉਂਕਿ ਪੰਜਾਬ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਪੰਜਾਬ ਦਾ ਜ਼ਿਕਰ ਜ਼ਰੂਰੀ ਰਹਿੰਦਾ ਹੈ। ਪੰਜਾਬ ਦੇ ਕਾਲਜਾਂ 'ਚ ਮੈਂ ਪਿਛਲੇ 10 ਕੁ ਸਾਲਾਂ ਤੋਂ ਦੇਖਦਾ ਵੀ ਇਸ ਕਾਲਜ ਦੇ ਵਿੱਚ ਜਾਂਦੇ ਆ 4-5 ਲੱਖ ਮੈਂ ਕਹਿ ਲਈਏ ਜਾਂ ਚਾਹੇ ਜਿਨ੍ਹਾਂ ਨੌਜਵਾਨਾਂ ਦਾ ਕੁਝ ਨਾਂ ਹੁੰਦਾ ਹੈ, ਸਾਫਾ ਪਾਉਂਦੇ ਆ ਜੀ, ਪ੍ਰਧਾਨ ਬਣਾਤਾ ਫਲਾਣੇ ਕਾਲਜ ਦਾ। ਅੱਜ ਇੱਦਾਂ ਮਿਲਦਾ ਹੈ। ਅੱਜ ਪੰਜਾਬ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਮੈਂਬਰਸ਼ਿਪ ਲੈਣ ਦੇ ਲਈ ਜਾਂ ਉੱਦਾਂ ਦਾ ਖੱਬੇ ਪੱਖ ਦੀਆਂ ਟ੍ਰੇਡ ਯੂਨੀਅਨਾਂ ਨੂੰ ਕਹਿ ਲਈਏ ਵਿਦਿਆਰਥੀਆਂ ਦੀ ਬਣਦਾ, ਇੱਦਾਂ ਦਾ ਹੈ ਨਹੀਂ ਰੁਝਾਨ। ਕੀ ਲੱਗਦਾ ਵੀ ਕੋਈ ਦੌਰ ਦੇ ਵਿੱਚ ਤਬਦੀਲੀ ਆਈ ਹੈ ਜਾਂ ਨੌਜਵਾਨਾਂ ਦੇ ਹੁਣ ਨਿਸ਼ਾਨੇ ਬਦਲ ਗਏ?
ਇਸ ਸਮੇਂ 'ਚ ਮੈਂ SFI ਦਾ ਮੈਂਬਰ ਬਣਿਆ, ਉਸ ਸਮੇਂ ਸੰਸਾਰ ਵਿੱਚ ਸਮਾਜਵਾਦੀ ਪ੍ਰਬੰਧ ਦੀਆਂ ਚੜ੍ਹਤਾਂ ਸਨ। ਭਾਰਤ ਵਿੱਚ ਸੋਵੀਅਤ ਯੂਨੀਅਨ ਦੀ ਮਦਦ ਨਾਲ ਬੜਾ ਆਰਥਿਕ ਵਿਕਾਸ 'ਚ ਮਦਦ ਮਿਲ ਰਹੀ ਸੀ। ਦੁਨੀਆ ਭਰ ਵਿੱਚ ਵੀਅਤਨਾਮ ਦੀ ਲੜਾਈ ਬੜੀ ਪ੍ਰਭਾਵਿਤ ਕਰ ਰਹੀ ਸੀ ਅਮਰੀਕਾ ਦੇ ਖਿਲਾਫ। ਇਸੇ ਤਰ੍ਹਾਂ ਬੰਗਲਾਦੇਸ਼ ਦੀ ਲੜਾਈ 'ਚ ਰੂਸ ਦਾ ਦਖਲ ਇੱਕ ਵੱਖਰੇ ਆਜ਼ਾਦ ਦੇਸ਼ ਦੇ ਬਣਨ ਵੇਲੇ ਜਿਹੜਾ ਦਿੱਤਾ ਗਿਆ, ਉਹਨੇ ਵੀ ਸਾਨੂੰ ਪ੍ਰਭਾਵਿਤ ਕੀਤਾ। ਉਹ ਸਮਾਂ ਸੀ ਜਦੋਂ ਇਸ ਲਹਿਰ ਦੇ, ਖੱਬੀ ਲਹਿਰ ਦੀਆਂ ਚੜ੍ਹਤਾਂ ਸਨ ਅਤੇ ਇਸ ਲਈ ਖੱਬੀ ਲਹਿਰ ਦਾ ਮੈਂਬਰ ਬਣਨਾ ਇੱਕ ਮਾਣ ਵਾਲੀ ਗੱਲ ਸਮਝਿਆ ਜਾਂਦਾ ਸੀ।
ਉਸ ਵੇਲੇ ਆਮ ਵਿਦਿਆਰਥੀ ਪੜ੍ਹਦਾ ਸੀ। ਸਾਡੇ ਸਕੂਲਾਂ 'ਚ, ਕਾਲਜਾਂ 'ਚ ਆਮ ਲੜਾਈ ਹੁੰਦੀ ਸੀ ਵੀ ਸਾਈਕਲ ਫੀਸ ਘੱਟ ਕੀਤੀ ਜਾਵੇ, ਕਿਉਂਕਿ ਬਹੁਤ ਵੱਡਾ ਹਿੱਸਾ, ਮੈਨੂੰ ਯਾਦ ਆ ਵੀ ਮੈਂ doaba college jalandhar 'ਚ ਸਿਰਫ ਇੱਕੋ ਹੀ ਵਿਦਿਆਰਥੀ ਜਿਹੜਾ ਮੋਟਰਸਾਈਕਲ 'ਤੇ ਆਉਂਦਾ ਹੁੰਦਾ ਸੀ, ਬਾਕੀ ਸਾਰੇ ਅਸੀਂ ਸਾਈਕਲਾਂ ਵਾਲੇ ਸਾਂ। ਸਾਈਕਲਾਂ ਦੀ ਗਿਣਤੀ ਬਹੁਤ ਹੁੰਦੀ ਸੀ, ਬਹੁਤ ਹੀ ਥੋੜ੍ਹੇ ਵਿਦਿਆਰਥੀ ਹੋਣਗੇ ਜਿਹੜਾ ਕੋਈ ਸਕੂਟਰ 'ਤੇ ਆਉਂਦਾ ਸੀ। ਕਿ ਉਸ ਵੇਲੇ ਆਮ ਵਿਦਿਆਰਥੀ ਪੜ੍ਹਦਾ ਸੀ ਅਤੇ ਪੜ੍ਹਦਾ ਵੀ ਉਹਦੇ ਜਿਹੜੇ ਆਰਟਸ ਆ ਉਹ ਪੜ੍ਹਦਾ ਸੀ, ਇੱਕ ਹਿੱਸਾ ਸਾਇੰਸ ਵੀ ਪੜ੍ਹਦੇ ਸੀ, ਮੈਡੀਕਲ ਵੀ ਸੀ, ਆਰਟਸ ਵੀ ਬਹੁਤ ਪੜ੍ਹਦੇ ਸੀ, ਜਿਸ ਵਿੱਚ ਸਾਹਿਤ ਦਾ ਮਸਲਾ, ਹਿਸਟਰੀ ਦਾ ਮਸਲਾ ਇਹ ਆਉਂਦੇ ਸੀ। ਲੇਕਿਨ ਉਦੋਂ ਬਾਅਦ ਦੌਰ ਇਹ ਬਦਲ ਗਿਆ ਵੀ ਇਸ ਵੇਲੇ ਉਹ ਵਿਦਿਆਰਥੀ ਗਰੀਬੜੇ ਪੜ੍ਹਨ ਦੇ ਸਮਰੱਥੇ ਨਹੀਂ ਰਹੇ, ਉਹ ਨਹੀਂ ਆਉਂਦੇ। ਜੇ ਆਉਂਦੇ ਤਾਂ 10ਵੀਂ ਤੱਕ ਆਉਂਦੇ, ਗਾਹਾਂ ਕਾਲਜ ਨਹੀਂ ਜਾਂਦੇ। ਕਾਲਜ ਵਿੱਚ ਜਾ ਕੇ ਦੇਖਦਾ ਵੀ ਉਹਦੇ ਭਵਿੱਖ ਕੋਈ ਨਹੀਂ ਹੈ, ਇਸ ਲਈ ਟੈਕਨੀਕਲ ਐਜੂਕੇਸ਼ਨ ਲਵੋ। ਅਤੇ ਟੈਕਨੀਕਲ ਐਜੂਕੇਸ਼ਨ ਲੈਣ ਵਾਸਤੇ ਲੱਖਾਂ ਰੁਪਈਏ ਚਾਹੀਦੇ ਆ, ਡਾਕਟਰ ਬਣਨ ਵਾਸਤੇ, ਇੰਜੀਨੀਅਰ ਬਣਨ ਵਾਸਤੇ। ਤਾਂ ਇਸ ਲਈ ਇੱਕ ਤਾਂ ਉਹ ਕਲਾਸ ਦਾ ਫਰਕ ਪੈ ਗਿਆ। ਇੱਕ ਦੂਜਾ ਨੰਬਰ ਇਹ ਆ ਵੀ ਸੋਸ਼ਲਿਜ਼ਮ ਦੀਆਂ ਉਹ ਚੜ੍ਹਤਾਂ ਉਸ ਵੇਲੇ ਜਿਹੜੀਆਂ ਸਨ, ਇਸ ਵੇਲੇ ਨਹੀਂ। ਸੋਵੀਅਤ ਯੂਨੀਅਨ ਦੇ ਡਿੱਗਣ ਤੋਂ ਬਾਅਦ ਉਹਦੇ ਵਿੱਚ ਲੋਕਾਂ 'ਚ ਇੱਕ ਨਿਰਾਸ਼ਤਾ ਆਈ ਆ ਅਤੇ ਸਰਮਾਏਦਾਰੀ ਨੇ ਉਹਦਾ ਲਾਹਾ ਲੈ ਕੇ ਇੱਕ ਸੰਸਾਰੀਕਰਨ, ਉਦਾਰੀਕਰਨ ਅਤੇ ਨਿੱਜੀਕਰਨ ਦਾ ਨਾਅਰਾ ਦੇ ਦਿੱਤਾ। ਸੰਸਾਰੀਕਰਨ ਦੇ ਪਰਦੇ ਥੱਲੇ ਉਹਨੇ ਵਹਿਮ ਪਾ ਦਿੱਤਾ ਵੀ ਹੁਣ ਤਾਂ ਤੁਹਾਨੂੰ ਦੁਨੀਆ ਭਰ ਦੀਆਂ ਓਪਰਚੁਨਿਟੀ ਮਿਲਣਗੀਆਂ, ਜਿੱਥੇ ਮਰਜ਼ੀ ਜਾ ਕੇ ਕੰਮ ਕਰੋ, ਤੁਹਾਡਾ ਤਾਂ ਮਾਣ ਸਤਿਕਾਰ ਹੀ ਬਹੁਤ ਬਣ ਜਾਣਾ। ਹਾਲਾਂਕਿ ਇਸ ਜਿਹੜਾ ਉਦਾਰੀ ਸੰਸਾਰੀਕਰਨ ਆ, ਇਹ ਪਹਿਲਾਂ ਤੋਂ ਹੀ ਹੈ ਸਰਮਾਏਦਾਰੀ ਦਾ। ਈਸਟ ਇੰਡੀਆ ਕੰਪਨੀ ਭਾਰਤ ਵਿੱਚ ਸੰਸਾਰੀਕਰਨ ਦੇ ਤਹਿਤ ਹੀ ਆਈ ਸੀ। ਹਾਲਾਂਕਿ ਸੰਸਾਰੀਕਰਨ ਨਵਾਂ ਸ਼ਬਦ ਨਹੀਂ ਹੈ, ਪਰ ਉਹਨੇ ਇੱਦਾਂ ਪੇਸ਼ ਕੀਤਾ ਲੋਕਾਂ ਨੂੰ ਵੀ ਸੰਸਾਰੀਕਰਨ ਦੇ ਨਾਲ ਤਾਂ ਵਿਦਿਆਰਥੀ ਜਿਹੜੇ ਮੁੰਡੇ ਪੜ੍ਹਨਗੇ ਉਹ ਤਾਂ ਕਮਾਲ ਹੋ ਜਾਣਗੇ ਬਹਿ ਕੇ। ਇਹ ਸਾਰੀਆਂ ਗੱਲਾਂ ਕਰਕੇ ਚੌਥੀ ਗੱਲ, ਪੰਜਾਬ 'ਚ ਜਿਹੜਾ ਅੱਤਵਾਦ ਦਾ ਕਾਲਾ ਦੌਰ ਚੱਲਿਆ, ਉਹਨੇ ਵਿਦਿਆਰਥੀ ਲਹਿਰ ਨੂੰ ਪ੍ਰਭਾਵਿਤ ਬਹੁਤ ਕੀਤਾ। ਮਤਲਬ ਕਾਲਜਾਂ ਦੇ ਵਿੱਚ ਮੁੰਡੇ ਅੱਤਵਾਦੀਆਂ ਦੀਆਂ ਗੱਲਾਂ ਕਰਨ ਲੱਗ ਪਏ, ਫਿਰ ਖਾੜਕੂਪਣਾ ਆ ਗਿਆ, ਹਥਿਆਰ ਰੱਖਣ ਲੱਗ ਪਏ, ਜਿੱਦਾਂ ਤੁਸੀਂ ਕਿਹਾ ਵੀ ਗੈਂਗਸਟਰ ਬਣਨ ਲੱਗ ਪਏ। ਹੁਣ ਉਦੋਂ ਬਾਅਦ ਜਦੋਂ ਉਹ ਲਹਿਰ ਘਟੀ ਆ, ਹੁਣ ਉਹੀ ਹਥਿਆਰਾਂ ਦਾ ਰੂਪ ਗੈਂਗਸਟਰਾਂ ਕੋਲ ਚਲਾ ਗਿਆ। ਹਥਿਆਰ ਉਹੀ ਹੈ, ਪਹਿਲਾਂ ਉਹ ਵਰਤਦੇ ਸਨ, ਹੁਣ ਗੈਂਗਸਟਰ ਵਰਤੀ ਜਾਂਦੇ ਆ। ਤਾਂ ਮੈਂ ਇਸ ਲਈ ਜਦੋਂ ਇਸ ਇੱਦਾਂ ਦੇ ਮਾਹੌਲ 'ਚ ਆ, ਫਿਰ ਲਾਜ਼ਮੀ ਖੱਬੀ ਵਿਚਾਰਧਾਰਾ ਨੂੰ ਸੈਟਬੈਕ ਲੱਗੀ ਹੈ। ਪਰ ਮੈਂ ਮਹਿਸੂਸ ਇੰਨਾ ਹੀ ਕਰਦਾ ਵੀ ਹੁਣ ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਇਹ ਪੈ ਰਿਹਾ ਵੀ ਗਲੋਬਲਾਈਜੇਸ਼ਨ ਦਾ ਚਾਅ ਵੀ ਲਹਿੰਦਾ ਜਾ ਰਿਹਾ, ਵੀ ਗਲੋਬਲਾਈਜੇਸ਼ਨ ਨਾਲ ਸਾਡਾ ਬਹੁਤ ਮਸਲੇ ਹੱਲ ਹੋ ਜਾਣੇ, ਅਸੀਂ ਅਮੀਰ ਹੋ ਜਾਣਾ, ਅਸੀਂ ਤਾਂ ਬਹੁਤ ਵੱਡੇ ਬਣ ਜਾਣਾ। ਉਹ ਹੁਣ ਮਸਲਾ ਥੋੜ੍ਹਾ ਜਿਹਾ ਅੱਗੇ ਨਾਲੋਂ ਕਮਜ਼ੋਰ ਪੈਂਦਾ ਜਾ ਰਿਹਾ। ਹੁਣ ਸਮਝ ਲੱਗ ਰਹੀ ਲੋਕਾਂ ਨੂੰ ਵੀ ਪੂੰਜੀਵਾਦ ਲੋਕਾਂ ਨੂੰ ਕੰਮ ਨਹੀਂ ਦੇ ਸਕਦਾ, ਚਾਹੇ ਉਹ ਕੈਨੇਡਾ ਦਾ ਪੂੰਜੀਵਾਦ ਹੈ, ਚਾਹੇ ਭਾਰਤ ਦਾ ਪੂੰਜੀਵਾਦ ਹੈ। ਹੁਣ ਦੁਬਾਰਾ ਫਿਰ ਵਿਦਿਆਰਥੀ ਲਹਿਰ 'ਚ ਮੈਨੂੰ ਲੱਗਦਾ ਮੋੜਾ ਆਏਗਾ, ਥੋੜ੍ਹਾ ਥੋੜ੍ਹਾ ਆ ਵੀ ਰਿਹਾ।
ਇਸ ਸਮੇਂ ਕਿਉਂਕਿ ਅਸੀਂ ਨਾਲ ਨਾਲ ਇਹ ਵੀ ਹੈ ਵੀ ਤੁਹਾਡੀ ਜ਼ਿੰਦਗੀ ਦਾ ਤਜਰਬਾ ਨਵੇਂ ਯੂਥ ਤੱਕ ਜਾਵੇ ਵੀ, ਅੱਜ ਦੇ ਯੂਥ ਜਾਂ ਵਿਦਿਆਰਥੀ ਜਥੇਬੰਦੀਆਂ ਦੇ ਵਿੱਚ ਕੰਮ ਕਰਦਾ ਜਿਹੜਾ ਕਾਡਰ ਹੈ ਜਾਂ ਉਹਨਾਂ ਦੇ ਆਗੂ ਹੈ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ, ਕੀ ਸੁਨੇਹਾ ਹੈ ਕਿ ਅਜਿਹੇ ਵਿਪਰੀਤ ਹਾਲਾਤਾਂ ਦੇ ਵਿੱਚ ਅਜਿਹੇ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ, ਜਾਂ ਕੀ ਉਹਨਾਂ ਨੂੰ ਆਸ ਰਹਿਣੀ ਚਾਹੀਦੀ ਹੈ ਵੀ ਇੱਥੇ ਕੰਮ ਕਰਨਾ ਜ਼ਰੂਰੀ ਹੈ, ਹੋ ਸਕਦਾ ਕੁਝ ਨਾ ਕੁਝ?
ਦੇਖੋ, ਇੱਕ ਬਹੁਤ ਕਿਸੇ ਨੇ ਅੱਛਾ ਕਿਹਾ ਵੀ ਸੰਸਾਰ ਦੀਆਂ ਮੁਸ਼ਕਲਾਂ ਕੰਧ ਵਾਂਗਰ ਆ, ਪਰ ਇਨਕਲਾਬੀ ਉਹਦੇ ਵਿੱਚ ਛੇਕ ਕਰਕੇ ਲੰਘਣ ਦਾ ਯਤਨ ਕਰਦਾ ਹੈ, ਉਸ ਕੰਧ ਨੂੰ ਪਾੜਨ ਦਾ ਯਤਨ ਕਰਦਾ ਹੈ। ਮੁਸ਼ਕਲ ਹਾਲਤਾਂ ਵਿੱਚ ਹੀ ਲਹਿਰਾਂ ਪੈਦਾ ਹੁੰਦੀਆਂ। ਜੇ ਕਹੀਏ ਵੀ ਹਾਲਤਾਂ ਚੰਗੀਆਂ ਬਹੁਤ ਹੈ, ਲੋਕ ਖੁਸ਼ਹਾਲ ਬਹੁਤ ਹੈ, ਫਿਰ ਇਨਕਲਾਬੀ ਲਹਿਰਾਂ ਕਾਹਨੂੰ ਪੈਦਾ ਹੋਣੀਆਂ? ਭਗਤ ਸਿੰਘ ਉਹਨਾਂ ਨੇ ਆਜ਼ਾਦੀ ਦੀ ਲਹਿਰ ਦਾ ਜਦੋਂ ਪੱਲਾ ਫੜਿਆ, ਇਸ ਰਾਹੇ ਲੱਗੇ ਆ, ਉਦੋਂ ਕਿਤੇ ਕੋਈ ਉਹਨਾਂ ਪਿੱਛੇ ਲੋਕੀ ਐਵੇਂ ਥੋੜ੍ਹੀ ਲੱਗ ਜਾਂਦੇ ਸੀ ਵੀ ਬੱਲੇ ਬੱਲੇ ਬੜਾ ਸੋਹਣਾ ਕੰਮ ਕਰ ਰਹੇ ਆ। ਘਰ ਦੇ ਵੀ ਔਖੇ ਹੁੰਦੇ ਸਨ। ਪੰਡਿਤ ਕਿਸ਼ੋਰੀ ਲਾਲ ਜੀ ਕਹਿੰਦੇ ਹੁੰਦੇ ਸਨ ਵੀ ਇੱਕ ਮੇਰੇ ਘਰ ਦੇ ਬੜੇ ਪਰੇਸ਼ਾਨ ਸੀ ਵੀ ਤੂੰ ਅੰਗਰੇਜ਼ਾਂ ਨੂੰ ਢਾਉਣ ਚੱਲਿਆ, ਆਪਣਾ ਕੱਦ ਦੇਖਿਆ ਤੂੰ, ਕੱਦ ਤੇਰਾ ਕਿੱਡਾ ਗਿਆ ਕਿਤੇ। ਜਿਹੜੇ ਪੰਡਿਤ ਜੀ ਨੇ ਭਗਤ ਸਿੰਘ ਦੇ ਸਾਥੀ ਸਨ, ਉਹ ਸਾਰੀ ਉਮਰ ਕੈਦ ਜੇਲ੍ਹ 'ਚ ਕੱਟੀ ਹੈ, ਬਹੁਤ ਮਹਾਨ ਉਹ ਯੋਧੇ ਸਨ। ਤਾਂ ਮੇਰਾ ਕਹਿਣ ਤੋਂ ਪੱਖ ਹੈ, ਮੁਸ਼ਕਲ ਹਾਲਤਾਂ ਵਿੱਚ ਹੀ ਲੜਾਈਆਂ ਲੜੀਆਂ ਗਈਆਂ। ਅੱਜ ਵੀ ਜਿਹੜੀਆਂ ਮੁਸ਼ਕਲ ਹਾਲਤਾਂ ਆ, ਉਹਨਾਂ ਮੁਸ਼ਕਲ ਹਾਲਤਾਂ ਦੇ ਜਿਹੜਾ ਪੂਰਾ ਯਥਾਰਥ ਨੂੰ ਸਮਝਣਾ ਚਾਹੀਦਾ ਵੀ ਕੌਣ ਮੁਸ਼ਕਲ 'ਚ ਹੈ, ਕੌਣ ਮੁਸ਼ਕਲ 'ਚ ਨਹੀਂ। ਜੇ ਤੁਸੀਂ ਇਹ ਸਮਝ ਨਹੀਂ ਪੂਰੀ ਬਣਦੀ ਕਈ ਵਾਰੀ, ਫਿਰ ਅਸੀਂ ਉਹ 'ਚ ਘਾਟਾ ਖਾ ਜਾਂਦੇ ਹਾਂ। ਸਾਨੂੰ ਵਿਦਿਆਰਥੀਆਂ ਦੇ ਜਿਹੜੇ ਪੜ੍ਹਦੇ ਆ, ਉਹਨਾਂ ਦੇ ਭਵਿੱਖ ਦੇ ਕਈ ਮਸਲੇ ਆ ਜੁੜੇ ਹੋਏ, ਕਈ ਉਹਨਾਂ ਵਿੱਚ ਵੀ ਤੁਹਾਨੂੰ ਨਿਰਾਸ਼ਤਾ ਮਿਲੇਗੀ, ਖਾਂਦੇ ਪੀਂਦੇ ਪਰਿਵਾਰਾਂ 'ਚੋਂ ਮੁੰਡੇ ਆਏ ਆ, ਉਹਨਾਂ ਦੀ ਭਾਵਨਾ ਕੀ ਆ, ਉਹਨੂੰ ਸਾਹਮਣੇ ਰੱਖ ਕੇ ਇਸ ਤਰ੍ਹਾਂ ਜਿਹੜੇ ਥੱਲੇ ਦੇ ਲੋਕ ਆ ਪੜ੍ਹ ਨਹੀਂ ਸਕਦੇ ਪਰ ਉਹ ਵਿਦਿਆਰਥੀ ਬਣਨਾ ਚਾਹੁੰਦੇ, ਮੈਂ ਸਮਝਦਾ ਉਹ ਵੀ ਵਿਦਿਆਰਥੀ ਲਹਿਰ ਦਾ ਅੰਗ ਆ। ਜਿਹੜਾ ਵਿਦਿਆਰਥੀ ਬਣਨਾ ਚਾਹੁੰਦਾ, 10ਵੀਂ ਤੋਂ ਇਸ ਕਰਕੇ ਹਟ ਗਿਆ ਕਿਉਂਕਿ ਉਹਦੇ ਮਾਂ-ਬਾਪ ਨੇ ਪੈਸੇ ਨਹੀਂ ਦੇ ਸਕਣੇ, ਅਸਲ 'ਚ ਉਹ ਵਿਦਿਆਰਥੀ ਲਹਿਰ ਦਾ ਹੀ ਅੰਗ ਆ। ਉਹ ਇਹ ਮੰਗ ਕਰ ਸਕਦਾ ਵੀ ਮੈਨੂੰ ਪੜ੍ਹਨ ਦਾ ਮੌਕਾ ਮਿਲਦਾ ਜੇ ਮੈਨੂੰ ਸਰਕਾਰ ਕਿਉਂ ਨਾ ਪੜ੍ਹਾਵੇ। ਤੋ ਇਹ ਜਿਹੜੇ ਲੋਕਾਂ ਦੇ ਮੁੱਦੇ ਆ ਵੀ ਪੜ੍ਹਾਈ ਬੱਚਾ ਪੜ੍ਹ ਕਿਉਂ ਨਹੀਂ ਸਕਦਾ ਤੇ ਪੜ੍ਹਨ ਤੋਂ ਬਾਅਦ ਉਹਨੂੰ ਨੌਕਰੀ ਦੀ ਗਰੰਟੀ ਕਿਉਂ ਨਹੀਂ, ਇਹ ਮੁੱਦੇ ਛੋਹਣੇ ਚਾਹੀਦੇ ਆ। ਇਹ ਛੋਹ ਕੇ ਫਿਰ ਇਹਦੇ ਲਈ ਥੋੜ੍ਹਾ ਜਿਹਾ ਸਾਨੂੰ ਕਾਲਜਾਂ ਸਕੂਲਾਂ ਦੇ, ਕਾਲਜਾਂ ਥੱਲੇ ਸਕੂਲਾਂ ਜਾਣਾ ਚਾਹੀਦਾ। ਔਰ ਮੈਂ ਤਾਂ ਇਹ ਵੀ ਕਹੂੰਗਾ ਵੀ ਪਿੰਡ ਦੀਆਂ ਸੱਥਾਂ 'ਚ ਬਹਿ ਕੇ ਲੋਕਾਂ ਨੂੰ ਕਹਿਣਾ ਚਾਹੀਦਾ ਵੀ ਇਸ ਪਿੰਡ ਦੇ 100 ਵਿਦਿਆਰਥੀ ਬਣ ਸਕਦੇ ਸਨ ਕਾਲਜਾਂ ਦੇ, ਪਰ ਇਸ ਵੇਲੇ 25 ਵਿਦਿਆਰਥੀ ਪੜ੍ਹਦੇ ਆ, 75 ਕਿਉਂ ਨਹੀਂ ਪੜ੍ਹੇ? ਕਿਉਂਕਿ ਉਹਨਾਂ ਤੋਂ ਪੜ੍ਹਨ ਦੀ ਹਿੰਮਤ ਨਹੀਂ ਸੀ ਹੈ। ਉਹਨਾਂ ਨੂੰ ਫਿਰ ਇਹਦੇ ਨਾਲ ਤੋਰਿਆ ਜਾਵੇ ਵੀ ਉਹ ਵੀ ਲਹਿਰ ਦਾ ਅੰਗ ਬਣ। ਥੋੜ੍ਹਾ ਜਿਹਾ ਨਵਾਂ ਢੰਗ ਅਪਣਾਉਣ ਦੀ ਲੋੜ ਆ। ਵਿਦਿਆਰਥੀ ਹੈਗੇ ਆ, ਹਾਂ, ਇੱਕ ਵਿਦਿਆਰਥੀਆਂ 'ਚ ਭਾਵਨਾ ਭਰਨ ਦੀ ਲੋੜ ਆ ਜਿਹੜੀ ਉਹ ਮੈਂ ਘੱਟ ਜਾਂਦੀ ਹੈ, ਉਹ ਹੈ ਇਨਕਲਾਬੀ ਆਦਰਸ਼ਵਾਦ। ਵੀ ਤੁਸੀਂ ਜ਼ਿੰਦਗੀ ਜੇ ਤੁਹਾਨੂੰ ਮਿਲੀ ਹੈ ਇੱਕ ਜੀਵਨ ਵਾਸਤੇ, ਤਾਂ ਫਿਰ ਇਹ ਜ਼ਿੰਦਗੀ ਨੂੰ ਉਸ ਪਾਸੇ ਤੋਰੋ ਜਿਹ 'ਚ ਤੁਸੀਂ ਸਮਾਜ ਦੀ ਸੇਵਾ ਲਈ ਵੱਡੀਆਂ ਵੱਡੀਆਂ ਮੰਜ਼ਲਾਂ ਤੈਅ ਕਰ ਸਕੋ, ਜਿਵੇਂ ਮਾਰਕਸ ਨੇ ਕਿਹਾ ਸੀ। ਇਹ ਜਿਹੜੀ ਭਾਵਨਾ ਆ, ਇਹ ਭਾਵਨਾ ਮੁੜ ਕੇ ਫਿਰ ਜਾਗਰੂਕ ਕਰਨ ਦੀ ਲੋੜ ਆ, ਕਿਉਂਕਿ ਰਾਜਨੀਤੀਵਾਨਾਂ ਨੇ, ਸਰਮਾਏਦਾਰੀ ਰਾਜਨੀਤੀਵਾਨਾਂ ਨੇ ਬਦਨਾਮ ਬਹੁਤ ਕਰਤਾ ਵੀ ਨਹੀਂ ਨਹੀਂ ਸਾਰੇ ਮਾੜੇ ਹੁੰਦੇ ਜੀ, ਕੋਈ ਨਾ ਕੋਈ ਰਾਜਨੀਤੀ ਚੰਗੀ ਨਹੀਂ ਹੈ। ਲੇਕਿਨ ਇਹ ਕਹਿ ਕੇ ਵੀ ਨਹੀਂ, ਭਗਤ ਸਿੰਘ ਦੀ ਰਾਜਨੀਤੀ ਹੈਗੀ ਹੈ ਜਿਹੜੀ ਕੁਰਬਾਨੀ ਦੀ ਮੰਗ ਕਰਦੀ ਹੈ। ਤੋ ਇਸ ਲਈ ਇਸ ਆਧਾਰ ਦੇ ਉੱਤੇ ਆਦਰਸ਼ਵਾਦ ਪੈਦਾ ਕੀਤਾ ਜਾਵੇ ਤੇ ਹਕੀਕੀ ਮੁੱਦਿਆਂ ਨੂੰ ਛੋਹਿਆ ਜਾਵੇ। ਮੈਂ ਸਮਝਦਾ ਵੀ ਇਹਦੇ ਨਾਲ ਮੁੜ ਕੇ ਵਿਦਿਆਰਥੀ ਲਹਿਰ ਜਾਗਣ ਦੇ ਬੜੇ ਮੌਕੇ ਮਿਲ ਰਹੇ ਆ।